ਮੁੱਖ ਮੰਤਰੀ ਸਾਹਿਬ, ਫਿਰ ਡਲੇ ਵੀ ਚੱਲਣਗੇ, ਫਿਰ ਥਾਪੀਆਂ ਵੀ ਚੱਲਣਗੀਆਂ ਤੇ ਤੂੰ ਰੂੜੀਆਂ ਤੋਂ ਭੱਜਦਾ ਤੈਨੂੰ ਦਿਖਾਵਾਂਗੇ। ਜਿਹੜਾ ਕਹਿੰਦਾ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ, ਤੁਹਾਡੇ ਕਿਸੇ ਵੀ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਯਾਦ ਰੱਖਿਓ ਸਾਡੀ ਗੱਲ। ਤੇ ਇਸ ਸੂਬੇ ਦੇ ਹੰਕਾਰੀ ਮੁੱਖ ਮੰਤਰੀ ਨੂੰ ਨੱਕ ਰਗੜਦਾ ਵਿਖਾਵਾਂਗੇ ਤੁਹਾਨੂੰ ਅਗਲੇ ਦਿਨਾਂ 'ਚ, ਇਹ ਗੱਲ ਯਾਦ ਰੱਖਿਓ। ਜਿਹੜਾ ਕਹਿੰਦਾ ਸੀ ਪਿੰਡਾਂ ਦੀਆਂ ਸੱਥਾਂ 'ਚ ਸਰਕਾਰ ਚੱਲੂਗੀ, ਉਹ ਲੋਕਾਂ ਨੂੰ ਕਹਿੰਦਾ ਪੈਰਲਲ ਸਰਕਾਰ ਨਹੀਂ ਚੱਲਣ ਦੇਣੀ ਮੈਂ। ਅਮਨ ਅਰੋੜਾ ਵੀ ਬੋਲਦਾ ਤੇ ਦੂਜਾ ਝੂਠ ਵੀ, ਇਹ ਤਾਂ ਪੰਜਾਬ ਦੀਆਂ ਮੰਗਾਂ ਹੀ ਹੈ ਨਹੀਂ। ਅਸੀਂ ਤਾਂ ਫਿਰ ਉਹਨੂੰ ਪਰਸੋਂ ਚੈਲੰਜ ਕੀਤਾ ਕਿ ਪੰਦਰਾਂ ਤਰੀਕ ਨੂੰ ਅਸੀਂ ਬੈਠਾਂਗੇ ਕਿਸਾਨ ਭਵਨ 'ਚ, ਤੂੰ ਆ ਜਾਈਂ ਉੱਥੇ। ਨਹੀਂ ਆ ਸਕਦਾ, ਸਮਾਂ ਵੀ ਤੂੰ ਦੱਸਣਾ, ਜਗ੍ਹਾ ਵੀ ਤੂੰ ਦੱਸਣੀ ਆ, ਤਰੀਕ ਵੀ ਬਦਲਣੀ ਤੇ ਬਦਲ ਲਾ, ਸਾਨੂੰ ਚੈਲੰਜ ਕਰਕੇ ਆ ਜਾ ਇੱਧਰ, ਅਸੀਂ ਚੈਲੰਜ ਕਰਦੇ ਆ। ਇਹ ਜਿਹੜਾ ਅਠਾਰਾਂ ਮੰਗਾਂ ਤੇ ਮੰਗ ਪੱਤਰ ਤੈਨੂੰ ਦਿੱਤਾ, ਤੂੰ ਸਾਬਤ ਕਰ ਦੇ ਇਹ ਪੰਜਾਬ ਨਾਲ ਸੰਬੰਧਿਤ ਮੰਗਾਂ ਨਹੀਂ, ਅਸੀਂ ਪੰਜਾਬ ਸਰਕਾਰ ਦੇ ਖਿਲਾਫ ਅੰਦੋਲਨ ਨਹੀਂ ਲੜਾਂਗੇ, ਪਰ ਸਾਬਤ ਕਰ, ਝੂਠ ਤੇ ਬਕਵਾਸ ਨਹੀਂ ਚੱਲੂਗਾ। ਤੂੰ ਸ਼ਰੇਆਮ ਝੂਠ ਮਾਰ ਰਿਹਾ। ਸੋ ਇਹਦੇ ਨਾਲ ਇੱਕ ਤਾਂ ਜਿਹੜਾ ਉਹ ਕਹਿੰਦਾ ਮੈਂ ਮਿੱਤਰ ਕੀੜਾ, ਉਹਨੇ ਆਪਦਾ ਵੀ ਮੂੰਹ ਨੰਗਾ ਕਰ ਲਿਆ, ਨਾਲ ਉਹਨੇ ਸਾਡੇ ਲਈ ਵੀ ਵੰਗਾਰ ਪਾਈ ਹੈ। ਤੇ ਅਸੀਂ ਵੀ ਬੜੇ ਵੇਸਲੇ ਸੀ। ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਮੈਂ ਸਪਸ਼ਟ ਕਹਿਣਾ, ਇੰਨੀਆਂ ਜਥੇਬੰਦੀਆਂ ਹੋਣ ਤੇ ਕਿੰਨੇ ਕੁ ਇਕੱਠ ਹੋਏ ਭਲਾ? ਰਮਿੰਦਰ ਨੇ ਇੱਕ ਗੱਲ ਕੀਤੀ ਸੀ, ਮੈਨੂੰ ਯਾਦ ਆ, ਸੰਯੁਕਤ ਕਿਸਾਨ ਮੋਰਚੇ ਨੂੰ ਟਰਾਲੀ ਵਾਲੀ ਜਥੇਬੰਦੀ ਚਲਾਊਗੀ, ਗੱਡੀ ਵਾਲੀ ਨਹੀਂ ਚਲਾਊਗੀ। ਵੀ ਜਿਹੜੇ ਗੱਡੀਆਂ ਦੇ ਲੀਡਰ ਬਣਦੇ ਨੇ, ਭੱਜ ਕੇ ਅੱਗੇ ਚੱਲ ਜਾਂਦੇ ਮੀਡੀਆ ਦੇ, ਉਹ ਨਹੀਂ ਚਲਾ ਸਕਦੇ। ਤੁਹਾਡਾ ਤਜਰਬਾ ਹੋਊਗਾ, ਤੁਸੀਂ ਨਵੇਂ ਬਣੇ ਹੋਵੋਗੇ, ਪਰ ਜਿਹੜੀਆਂ ਟਰਾਲੀਆਂ ਵਾਲੀਆਂ ਜਥੇਬੰਦੀਆਂ ਨਾ, ਉਹੀ ਸੰਯੁਕਤ ਕਿਸਾਨ ਮੋਰਚੇ ਨੂੰ ਚਲਾ ਸਕਦੀਆਂ। ਸੋ ਆਹ ਜਿਹੜੀਆਂ ਸਾਹਮਣੇ ਬੈਠੀਆਂ ਜਥੇਬੰਦੀਆਂ ਨੇ, ਇਹ ਟਰਾਲੀਆਂ ਵਾਲੀਆਂ ਜਥੇਬੰਦੀਆਂ ਨੇ, ਇਹਨਾਂ ਦਾ ਤਜਰਬਾ ਤੇ ਆਪਾਂ ਨਵਿਆਂ ਨੂੰ ਵੀ ਨਾਲ ਲੈ ਕੇ ਆਹ ਜਿਹੜਾ ਸੂਬੇ ਦੇ ਮੁੱਖ ਮੰਤਰੀ ਨੇ ਹਲੂਣਾ ਦਿੱਤਾ, ਉਹਨੇ ਦੱਸਿਆ ਵੀ ਮੈਂ ਸਟੇਟ ਆ, ਮੈਂ ਤਾਕਤ ਆ, ਮੈਂ ਡਾਂਗ ਦੇ ਜ਼ੋਰ ਤੇ ਤੁਹਾਨੂੰ ਦਬਾ ਸਕਣਾ। ਇਹ ਚੈਲੰਜ ਆ ਸੰਯੁਕਤ ਕਿਸਾਨ ਮੋਰਚੇ ਨੂੰ, ਇਹ ਚੈਲੰਜ ਆ ਕਿਸਾਨ ਲਹਿਰ ਨੂੰ, ਇਹ ਚੈਲੰਜ ਆ ਲੜਨ ਵਾਲੀਆਂ ਭਾਰਤ ਦੀਆਂ ਸਾਰੀਆਂ ਸ਼ਕਤੀਆਂ ਨੂੰ। ਤੇ ਅੱਜ ਜਿਹੜੇ ਧਰਨੇ ਦੇ ਰਹੇ ਆ, ਇਹ ਅਸੀਂ ਚੈਲੰਜ ਕਬੂਲ ਕਰਨ ਆਏ ਆ ਕਿ ਹਾਂ, ਸਾਡੀ ਤਿਆਰੀ ਓਨੀ ਨਹੀਂ ਸੀ ਜਿੰਨੀ ਤੂੰ ਤਿਆਰੀ ਕਰਕੇ ਬੈਠਾ ਸੀ, ਪਰ ਅੱਜ ਅਸੀਂ ਸਾਰੇ ਪੰਜਾਬ ਧਰਨੇ ਲਾ ਕੇ ਦੱਸ ਰਹੇ ਹਾਂ ਕਿ ਅਠਾਰਾਂ ਦੀਆਂ ਅਠਾਰਾਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਤੇ ਅੱਜ ਤੋਂ ਮੁੜ ਅਸੀਂ ਪੰਜਾਬ ਸਰਕਾਰ ਖਿਲਾਫ ਅੰਦੋਲਨ ਸ਼ੁਰੂ ਕਰਤਾ। ਤੇ ਆ ਜਿੰਨੇ ਅਸੀਂ ਬੈਠੇ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਅਸੀਂ ਪਿੰਡ ਪਿੰਡ ਜਾ ਕੇ, ਸੱਥ ਸੱਥ ਜਾ ਕੇ ਇਹ ਦੱਸੀਏ ਵੀ ਇਹ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਤੇ ਜਲਦੀ ਵੱਡੀ ਤਿਆਰੀ ਕਰਕੇ ਟਰਾਲੀਆਂ ਟਰੈਕਟਰ ਤਗੜੇ ਕਰਕੇ ਜਿਵੇਂ ਦਿੱਲੀ ਵੱਲ ਗਏ ਸਾਂ, ਚੰਡੀਗੜ੍ਹ ਜਾਵਾਂਗੇ ਤੇ ਮਨਾਵਾਂਗੇ ਮੰਗਾਂ ਭਗਵੰਤ ਮਾਨ ਤੋਂ। ਤੇ ਜੇ ਨਾ ਮੰਨਿਆ ਤੇ ਫੇਰ ਪਤਾ ਕੀ ਕਰਾਂਗੇ? ਫਿਰ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਮੁੱਖ ਮੰਤਰੀ ਸਾਹਿਬ, ਫਿਰ ਡਲੇ ਵੀ ਚੱਲਣਗੇ, ਫਿਰ ਥਾਪੀਆਂ ਵੀ ਚੱਲਣਗੀਆਂ ਤੇ ਤੂੰ ਰੂੜੀਆਂ ਤੋਂ ਭੱਜਦਾ ਤੈਨੂੰ ਦਿਖਾਵਾਂਗੇ। ਜਿਹੜਾ ਕਹਿੰਦਾ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ, ਤੁਹਾਡੇ ਕਿਸੇ ਵੀ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਯਾਦ ਰੱਖਿਓ ਸਾਡੀ ਗੱਲ। ਸੋ
ਕਿਸਾਨ ਮੋਰਚਾ ਜਿੰਦਾਬਾਦ,
ਅੱਜ ਐਮਐਲਏ ਦੇ ਘਰਾਂ ਅੱਗੇ ਅਸੀਂ ਇਹੀ ਕਹਿਣ ਆਏ ਆ ਕਿ ਤੁਸੀਂ ਸਾਡੇ ਕੋਲ ਵੋਟਾਂ ਲੈਣ ਆਏ ਸੀ, ਤੁਸੀਂ ਕਿਹਾ ਸੀ ਸਾਨੂੰ ਵੋਟਾਂ ਪਾ ਦਿਓ, ਤੁਹਾਡੇ ਸਾਰੇ ਕੰਮ ਅਸੀਂ ਕਰਾਂਗੇ, ਅਸੀਂ ਬਦਲਾਅ ਲਿਆਵਾਂਗੇ। ਤੁਸੀਂ ਬਦਲਾਅ ਨਹੀਂ, ਤੁਸੀਂ ਬਦਲਾ ਲੈ ਰਹੇ ਹੋ ਦਿੱਲੀ 'ਚ ਹਾਰ ਦਾ ਪੰਜਾਬ ਦੇ ਲੋਕਾਂ ਤੋਂ। ਤੇ ਪੰਜਾਬ ਦੇ ਅਣਖੀ ਤੇ ਬਹਾਦਰ ਲੋਕ, ਜਿਨ੍ਹਾਂ ਨੇ ਸਿਕੰਦਰ ਡੱਕਿਆ ਸੀ, ਜਿਨ੍ਹਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਰਗੜੇ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨੱਕ 'ਚ ਦਮ ਕੀਤਾ ਸੀ ਤੇ ਅੰਗਰੇਜ਼ਾਂ ਦੀ ਔਲਾਦ ਬਣੇ ਤੁਸੀਂ ਜਿਹੜੇ ਬਾਨਵੇਂ ਚੁਰਾਨਵੇਂ ਐਮਐਲਏ ਜਿਹੜੇ ਲੋਕਾਂ ਦੀ ਗੱਲ ਨਹੀਂ ਸੁਣ ਰਹੇ, ਤੁਹਾਡੇ ਨੱਕ 'ਚ ਹੁਣ ਦਮ ਕਰ ਦਿਆਂਗੇ। ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਹੁਣ ਮੈਦਾਨ 'ਚ ਨੇ। ਕੇਂਦਰ ਨਾਲ ਅਸੀਂ ਲੜਾਈ ਲੜਨੀ ਆ, ਲੜਦੇ ਰਹਾਂਗੇ, ਪਰ ਪਹਿਲਾਂ ਤੁਹਾਨੂੰ ਸਬਕ ਸਿਖਾ ਕੇ ਤੇ ਇਸ ਸੂਬੇ ਦੇ ਹੰਕਾਰੀ ਮੁੱਖ ਮੰਤਰੀ ਨੂੰ ਨੱਕ ਰਗੜਦਾ ਵਿਖਾਵਾਂਗੇ ਤੁਹਾਨੂੰ ਅਗਲੇ ਦਿਨਾਂ 'ਚ। ਇਹ ਗੱਲ ਯਾਦ ਰੱਖਿਓ। ਤੇ ਤੁਹਾਨੂੰ ਸਾਰਿਆਂ ਨੂੰ ਸੱਦਾ, ਪੰਜਾਬ ਦੇ ਬਹਾਦਰ ਲੋਕੋ, ਅੱਜ ਤੋਂ ਜਾ ਕੇ ਪਿੰਡਾਂ ਦੀਆਂ ਸੱਥਾਂ 'ਚ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿਓ। ਆਪਾਂ ਜਿੰਨਾ ਚਿਰ ਇਹ ਅਠਾਰਾਂ ਦੀਆਂ ਅਠਾਰਾਂ ਮੰਗਾਂ ਮਨਵਾ ਨਹੀਂ ਲੈਂਦੇ, ਆਪਾਂ ਹੁਣ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਕੇ ਰੱਖਾਂਗੇ। ਕਿਸਾਨ ਦੋਸਤੋ, ਅੱਜ ਆਪਾਂ ਪੂਰੇ ਪੰਜਾਬ ਦੇ ਵਿੱਚ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਦਾ ਸੱਦਾ ਦਿੱਤਾ। ਇਹਦਾ ਕਾਰਨ ਆ ਕਿ ਪੰਜ ਮਾਰਚ ਨੂੰ ਇਸ ਸੂਬੇ ਦੇ ਮੁੱਖ ਮੰਤਰੀ ਨੇ ਸਾਡੇ ਲਈ ਐਮਰਜੈਂਸੀ ਲਾਤੀ, ਪੂਰੇ ਪੰਜਾਬ ਦੀ ਪੁਲਿਸ ਝੋਕ ਕੇ ਕਿ ਤੁਹਾਨੂੰ ਚੰਡੀਗੜ੍ਹ ਨਹੀਂ ਵੜਨ ਦੇਣਾ। ਔਰ ਉਸ ਤੋਂ ਪਹਿਲਾਂ ਜਿਹੜੇ ਉਹਦੇ ਸ਼ਬਦ ਨੇ, ਥੋੜਾ ਜਿਹਾ ਉਹਨਾਂ ਤੇ ਨਜ਼ਰ ਮਾਰੀਏ, ਕਿਉਂਕਿ ਮੈਂ ਸਮਝਦਾ ਵੀ ਅਸੀਂ ਵੀ ਥੋੜੇ ਅਵੇਸਲੇ ਹੋਏ ਹੋਏ ਸੀ। ਸਾਨੂੰ ਐ ਲੱਗਦਾ ਸੀ ਕਿ ਇਹ ਸਾਡੇ ਸੂਬੇ ਦਾ ਮੁੱਖ ਮੰਤਰੀ ਆ, ਇਹ ਕਿ ਜਿਹੜਾ ਕਹਿੰਦਾ ਮੈਂ ਤੁਹਾਡਾ ਮਿੱਤਰ ਕੀੜਾ ਆ ਤੇ ਮੈਂ ਤੁਹਾਡੇ ਕਿਸਾਨਾਂ ਦਾ ਪੁੱਤ ਆ, ਤੇ ਇਹ ਪਤਾ ਨਹੀਂ ਸਾਨੂੰ ਕੁਝ ਕਹੂਗਾ ਨਹੀਂ ਕਹੂਗਾ। ਪਰ ਜਿਸ ਦਿਨ ਮੀਟਿੰਗ ਟੁੱਟੀ ਸੀ, ਉਹਨੇ ਉਦੋਂ ਹੀ ਸੰਕੇਤ ਦੇ ਦਿੱਤਾ ਸੀ। ਉਹਨੇ ਸੰਕੇਤ ਦੇ ਦਿੱਤਾ ਸੀ ਕਿ ਮੈਂ ਜੇ ਜੇ ਤੁਸੀਂ ਕਹਿੰਦਾ ਗੱਲ ਕਿੱਥੋਂ ਟੁੱਟੀ, ਅਠਾਰਾਂ ਮੰਗਾਂ ਤੇ ਗੱਲ ਚੱਲ ਰਹੀ ਸੀ। ਉਹ ਅਠਾਰਾਂ ਮੰਗਾਂ ਜਿਹੜੀਆਂ ਇਹ ਮੀਡੀਆ 'ਚ ਕਹਿੰਦਾ ਕਿ ਪੰਜਾਬ ਨਾਲ ਸੰਬੰਧਿਤ ਹੀ ਹੈ ਨਹੀਂ ਗੀਆਂ, ਇਹ ਮੰਗਾਂ ਕੇਂਦਰ ਨਾਲ ਸੰਬੰਧਿਤ ਆ। ਐਡਾ ਬੇਸ਼ਰਮ ਮੁੱਖ ਮੰਤਰੀ, ਅਠਾਰਾਂ ਮੰਗਾਂ ਦਾ ਮੰਗ ਪੱਤਰ ਸਾਹਮਣੇ ਪਿਆ, ਜਿਹਦੇ ਚੋਂ ਅੱਠ ਮੰਗਾਂ ਨੌ ਮੰਗਾਂ ਤੇ ਡਿਸਕਸ਼ਨ ਹੋ ਚੁੱਕੀ ਆ, ਜਿਹਦੇ ਚੋਂ ਬਹੁਤੀਆਂ ਤੂੰ ਮੰਨ ਲਈਆਂ। ਉਹ ਮੰਗਾਂ ਕੀ ਸੀ? ਉਹ ਮੰਗਾਂ ਸੀ ਸਭ ਤੋਂ ਪਹਿਲਾਂ ਕੌਮੀ ਖੇਤੀ ਜਿਹੜਾ ਖਰੜਾ ਰੱਦ ਕੀਤਾ, ਉਹਦੀ ਵਧਾਈ ਦਿੱਤੀ ਸੀ ਅਸੀਂ। ਦੂਜੀ ਜਿਹੜੀ ਸੀ ਕਰਜ਼ੇ ਦੀ, ਕਿ ਕਰਜ਼ੇ ਤੇ ਲਕੀਰ ਫੇਰੋ, ਦੂਜਾ ਤੁਸੀਂ ਨਹੀਂ ਕਰ ਸਕਦੇ, ਲੈਂਡ ਮਾਰਗੇਜ ਬੈਂਕ ਤਾਂ ਤੁਹਾਡਾ ਹੀ ਆ, ਕੋਆਪਰੇਟਿਵ ਸੁਸਾਇਟੀਆਂ ਤਾਂ ਤੁਹਾਡੀਆਂ ਹੀ ਨੇ, ਦਸ ਸਾਲ ਹੋ ਗਏ ਇੱਕ ਵੀ ਨਵਾਂ ਖਾਤਾ ਨਹੀਂ ਖੁੱਲੀਆਂ। ਮੰਨ ਗਏ ਮੁੱਖ ਮੰਤਰੀ ਕਿ ਹਾਂ ਜੀ ਅਸੀਂ ਕਰਾਂਗੇ। ਅਗਲੀ ਮੰਗ ਪੰਜਾਬ ਦੇ ਪਾਣੀਆਂ ਦੀ, ਡੈਮ ਸੇਫਟੀ ਐਕਟ ਬਣਾਇਆ, ਕਹਿੰਦਾ ਰੱਦ ਕਰਾਂਗੇ, ਇਹਦੇ ਖਿਲਾਫ ਵੀ ਲੜਾਂਗੇ। ਘਰ ਘਰ ਤੱਕ ਪੀਣ ਵਾਲਾ ਪਾਣੀ ਪਹੁੰਚਾਉਣਾ, ਖੇਤਾਂ ਤੱਕ ਪਾਣੀ ਨਹਿਰੀ ਪਹੁੰਚਾਉਣਾ, ਮੰਨਿਆ, ਕਹਿੰਦਾ ਹਾਂ ਜੀ ਅਸੀਂ ਕਰਾਂਗੇ।
ਪਰਾਲੀ ਤੇ ਗੱਲ ਹੋਈ, ਝੋਨੇ ਦੀ ਤਰੀਕ ਕਹਿੰਦਾ ਇੱਕ ਤਰੀਕ ਤੋਂ ਕਰ ਦਿਆਂਗੇ। ਮੰਨਿਆ ਹੋਇਆ ਸਾਰਾ ਕੁਝ ਜਿਹੜਾ ਉਨੱਤੀ ਜਿਹੜਾ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਵੀ ਮੰਨਿਆ ਸੀ, ਪਰ ਲਾਗੂ ਨਹੀਂ ਕੀਤਾ। ਜਦੋਂ ਜਿਹੜੇ ਜਿਹੜੇ ਅਦਾਰੇ ਪੰਜਾਬ ਸਰਕਾਰ ਦੇ, ਮਿਲਕ ਫੈਡ, ਮਾਰਕ ਫੈਡ ਆ, ਵੇਰਕਾ ਵਾਲੇ ਤੇ ਗੱਲ ਹੋ ਰਹੀ ਸੀ, ਆਗੂਆਂ ਨੇ ਦਲੀਲ ਸਹਿਤ ਗੱਲਾਂ ਰੱਖੀਆਂ ਵੀ ਤੁਹਾਡੇ ਅਧਿਕਾਰੀ ਸ਼ਰੇਆਮ ਜਿਹੜਾ ਆ ਖਾਰਸ ਇਹਨਾਂ ਮਹਿਕਮਿਆਂ ਨੂੰ, ਇਹ ਤੁਹਾਡੇ ਨਾਲ ਸੰਬੰਧਿਤ ਹੈ। ਤਾਂ ਉੱਥੋਂ ਇਹਨੇ ਕਿਹਾ ਵੀ ਮੈਂ ਹੁਣ ਜਾਣਾ। ਪਹਿਲਾਂ ਅਸੀਂ ਪੁੱਛਿਆ ਸੀ ਤੇਰੇ ਕੋਲ ਸਮਾਂ ਕਿੰਨਾ? ਕਹਿੰਦਾ ਜੀ ਸਾਰੀਆਂ ਮੰਗਾਂ ਤੇ ਡਿਸਕਸ ਕਰਾਂਗੇ। ਫਿਰ ਭੱਜਣ ਲੱਗ ਪਿਆ, ਅੱਖ ਦਿਖਾਉਣ ਲੱਗ ਪਿਆ, ਐਨਕ ਲਾ ਕੇ ਵੀ ਮੇਰੀ ਤਾਂ ਅੱਖ ਬੜੀ ਖਰਾਬ ਹੈ, ਮੈਂ ਜਾਣਾ, ਕਿਉਂਕਿ ਜਵਾਬ ਨਹੀਂ ਸੀ ਆ ਰਿਹਾ ਕਿਸੇ ਮੰਗ ਤੇ। ਫਿਰ ਫਟਾਫਟ ਕਹਿੰਦਾ ਦੱਸੋ ਪੰਜ ਵਾਲੇ ਦਾ ਕੀ ਕਰੋਗੇ? ਅਸੀਂ ਕਿਹਾ ਪੰਜ ਵਾਲਾ ਫਾਈਨਲ ਕਰਾਂਗੇ, ਪਹਿਲਾਂ ਮੰਗਾਂ ਡਿਸਕਸ ਹੋ ਜਾਣ, ਕੁਝ ਤੈਅ ਹੋ ਜਾਵੇ, ਫਿਰ ਐਸਕੇਐਮ ਦੀ ਮੀਟਿੰਗ ਕਰਾਂਗੇ, ਫਾਈਨਲ ਕਰਾਂਗੇ। ਪਰ ਵਿੱਚੋਂ ਹੀ ਕਹਿੰਦਾ ਨਹੀਂ, ਤੁਸੀਂ ਉਦਾਂ ਉਦਾਂ ਹੀ ਆ ਜਾਇਆ ਕਰੋ ਗੱਲ ਕਰਨ। ਅਸੀਂ ਕਿਹਾ ਸਾਨੂੰ ਸੱਦਦਾ ਕੌਣ ਹੈ? ਸਵਾ ਸਾਲ ਹੋ ਗਿਆ ਸਾਨੂੰ ਬੁਲਾਇਆ ਹੀ ਨਹੀਂ। ਕਹਿੰਦਾ ਇਹਦਾ ਮਤਲਬ ਇਹਦਾ ਮਤਲਬ ਫਿਰ ਤੁਸੀਂ ਮੇਰੀ ਬਾਂਹ ਮਰੋੜ ਕੇ ਤੁਹਾਡੇ ਦਬਾਅ ਕਰਕੇ ਮੈਂ ਆਇਆ। ਅਸੀਂ ਕਿਹਾ ਬਿਲਕੁਲ, ਜੇ ਅਸੀਂ ਧਰਨਾ ਨਾ ਰੱਖਦੇ ਤੁਸੀਂ ਕੌਮੀ ਖੇਤੀ ਨੀਤੀ ਖਰੜਾ ਰੱਦ ਨਹੀਂ ਸੀ ਕਰਨਾ। ਧਰਨਾ ਰੱਖਿਆ ਤੇ ਤੁਸੀਂ ਸਾਨੂੰ ਮੀਟਿੰਗ ਲਈ ਸੱਦਿਆ, ਤੇ ਇੱਕੋ ਦਮ ਉੱਠ ਕੇ ਕਹਿੰਦਾ ਮੀਟਿੰਗ ਬੰਦ, ਜੋ ਮੰਗਾਂ ਮੰਨੀਆਂ ਉਹ ਵੀ ਕੈਂਸਲ, ਤੇ ਜਾਓ ਤੁਸੀਂ ਹੁਣ ਮੋਰਚਾ ਹੀ ਲਾ ਲਓ। ਐਦਾਂ ਦਾ ਕੋਈ ਗਲੀ ਦਾ ਗੁੰਡਾ ਨਹੀਂ ਕਰਦਾ ਵੀ ਜਾ ਫਿਰ ਹੁਣ ਮੇਰੇ ਨਾਲ ਕਰਕੇ ਦਿਖਾ। ਇੱਥੇ ਕਿਸੇ ਨੂੰ ਕਹਿ ਦੋ, ਉਹ ਕਹਿ ਦੂਗਾ ਇੱਥੇ ਵੜ ਕੇ ਦਿਖਾ। ਐ ਗਲੀ ਦੇ ਗੁੰਡੇ ਵੀ ਨਹੀਂ ਕਰਦੇ ਜਿਵੇਂ ਸਾਡੇ ਸੂਬੇ ਦਾ ਮੁੱਖ ਮੰਤਰੀ ਕਹਿੰਦਾ। ਤੇ ਫਿਰ ਉਹਨੇ ਕੀਤੀ ਵੀ, ਉਹਨੇ ਸਿਰਫ ਕਿਹਾ ਨਹੀਂ, ਉਹਨੇ ਕਰਕੇ ਦੱਸਿਆ ਵੀ ਮੈਂ ਸੂਬੇ ਦਾ ਮੁੱਖ ਮੰਤਰੀ ਆ। ਉਹ ਕੀ ਬੋਲਦਾ ਮੀਡੀਆ 'ਚ? ਕਹਿੰਦਾ ਇਹ ਪੈਰਲਲ ਸਰਕਾਰ ਚੱਲ ਰਹੀ ਹੈ।
ਕੇ ਵੇਖ ਲਓ, ਆ ਪੰਜ ਸੌ ਦਾ ਪੰਜ ਸੌ ਪੰਜ ਕੁਆਂਟਲ ਹੋ ਜੇ। ਜੇ ਅਸੀਂ ਕੇਰਾਂ ਆਪਦੇ ਪੰਜਾਬ ਚੋਂ ਲੰਗਰ ਵਾਸਤੇ ਆਟਾ, ਪਾਣੀ, ਕਣਕ ਦਾ ਬੰਦ ਕਰ ਦਈਏ ਨਾ ਦਿੱਲੀ ਦਾ, ਤੇ ਦਿੱਲੀ ਦੀ ਸਰਕਾਰ ਦਾ ਜਲੂਸ ਨਿਕਲ ਜੂਗਾ। ਪਰ ਅਸੀਂ ਜਿਹੜੇ ਪੰਜਾਬੀ, ਅਸੀਂ ਲੁੱਟਣ ਖੋਹਣੋਂ ਪਏ ਆ। ਕਿਵੇਂ ਲੁੱਟਣ ਖੋਹਣੋਂ ਪਏ ਆ? ਕੋਈ ਵੀ ਸਾਡੇ ਕੋਲੇ, ਅਸੀਂ ਉਹਦਾ ਕੋਈ ਐਡਰੈਸ ਨਹੀਂ ਲੈਂਦਾ, ਪੰਜ ਸੱਤ ਬੋਰੀਆਂ ਲੈ ਕੇ ਆ ਜਾਂਦਾ ਵੀ ਇਹ ਫਲਾਨੀ ਸੰਸਥਾ ਦਾ ਜੀ, ਫਲਾਨੀ ਡੇਰੇ ਦਾ। ਅਸੀਂ ਕੁਛ ਨਹੀਂ ਵੇਂਹਦੇ, ਜਾਅਲੀ ਕਾਪੀਆਂ ਕਿੱਥੋਂ ਮਰਜ਼ੀ ਛਪਾ ਕੇ ਤੁਰ ਪਓ। ਅਸੀਂ ਚੱਕ ਚੱਕ ਬੋਰੀਆਂ ਭਰ ਭਰ ਕਣਕ ਦੀਆਂ ਦੇ ਗੱਟੇ ਭਰ ਭਰ ਕੇ ਤੇ ਝੋਨੇ ਦੇ ਰੱਖ ਦਿੰਦੇ ਉਹਨਾਂ ਦੇ ਗੱਡੀਆਂ 'ਚ।
ਕਿਸਾਨ ਦੋਸਤੋ, ਤੁਹਾਨੂੰ ਇੱਥੇ ਵੀ ਠੱਲ ਪਾਉਣੀ ਪੈਣੀ ਆ। ਫੰਡ ਦੇਣਾ, ਕਣਕ ਦੇਣੀ ਆ ਗੱਟਿਆਂ ਦੇ ਗੱਟੇ ਭਰ ਕੇ ਤੇ ਝੋਨਾ ਦੇਣਾ ਆ। ਸਾਡੀਆਂ ਜੁਝਾਰੂ ਜਥੇਬੰਦੀਆਂ, ਇਹਨਾਂ ਨੂੰ ਦਿਓ, ਕਿਉਂਕਿ ਜਥੇਬੰਦੀਆਂ ਜਿੱਥੇ ਵੀ ਧਰਨਾ ਲਾਉਂਦੀਆਂ, ਜਿੱਥੇ ਵੀ ਐਕਸ਼ਨ ਕਰਦੀਆਂ, ਆਪਦੀ ਬਾਲ ਕੇ ਸੇਕਦੀਆਂ। ਪੁਆਂ ਦੀ ਇਹਨਾਂ ਨੂੰ ਹਫਤਾ ਬਹਿਣਾ ਪੈ ਜੇ, ਪੁਆਂ ਦੀ ਛੇ ਮਹੀਨੇ ਬਹਿਣਾ ਪੈ ਜੇ। ਦਿੱਲੀ 'ਚ ਵੇਖ ਲਿਆ ਤੁਸੀਂ ਤੇਰਾਂ ਮਹੀਨੇ ਬਹਿ ਕੇ। ਕੁੱਲ ਜਥੇਬੰਦੀ ਦਾ ਲੰਗਰ ਆਪਦਾ ਚੱਲਦਾ ਸੀ। ਮੇਰਾ ਕਹਿਣ ਦਾ ਭਾਵ ਇਹ ਆ, ਸਾਰਿਆਂ ਦਾ ਖਹਿੜਾ ਛੱਡੋ, ਲੰਗਰਾਂ 'ਚ ਹਿੱਸੇ ਪਾਉਣੇ ਸਾਰਿਆਂ 'ਚ ਛੱਡ ਦਿਓ, ਇੱਕ ਜਥੇਬੰਦੀਆਂ ਤੇ ਟੇਕ ਕਰ ਲਓ। ਅਸੀਂ ਆਉਣੀਆਂ ਦੇ ਵੀ ਜਿਹੜੀ ਵੀ ਜਥੇਬੰਦੀ ਪਿੰਡ 'ਚ ਕੰਮ ਤੁਰੋ, ਜੇ ਤਿੰਨ ਜਥੇਬੰਦੀਆਂ ਕੰਮ ਕਰਦੀਆਂ ਤਾਂ ਤਿੰਨਾਂ ਨਾਲ।
ਤੇ ਚਾਹ ਆਪਣੇ ਕੋਲੇ ਤਿਆਰ ਹੋ ਗਈ ਹੈ ਬਾਈ, ਜਿਹਨਾਂ ਨੂੰ ਨਹੀਂ ਮਿਲੀ ਉਹ ਹੀ ਚਾਹ ਦੁਬਾਰਾ ਪੀ ਲੈਣ, ਤੇ ਸਾਰਿਆਂ ਨੇ ਚਾਹ ਜਿਨ੍ਹਾਂ ਨੂੰ ਨਹੀਂ ਮਿਲੀ ਇੱਕ ਇੱਕ ਵਾਰੀ ਉਹ ਜ਼ਰੂਰ ਪੀ ਲੈਣ, ਦੂਜੇ ਨਾਲ ਉੱਠਣਾ। ਹੁਣ ਮੈਂ ਬੇਨਤੀ ਕਰੂੰਗਾ ਬਿੰਦਰ ਸਿੰਘ ਜੀ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ, ਉਹ ਆਉਣ ਤੇ ਸੰਗਤ। ਬਾਕੀ ਜਿਹੜੀ ਗੱਲ ਕਰਕੇ ਗਏ ਆ ਕਿ ਸਾਡੇ ਜਿਹੜੇ ਕਿਸਾਨ ਆ ਪਿੰਡਾਂ ਦੇ, ਉਹ ਵੇਸਲੇ ਜ਼ਰੂਰ ਹੋ ਗਏ ਸੀ, ਕਿਉਂਕਿ ਇੱਕ ਤਾਂ ਖੇਤੀ ਖਰੜਾ ਰੱਦ ਹੋ ਗਿਆ ਸੀ, ਦੂਸਰਾ ਜਿਹੜੀ ਭਗਵੰਤ ਮਾਨ ਨੇ ਮੀਟਿੰਗ ਦਿੱਤੀ ਸੀ ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿ ਜਿਹੜੀਆਂ ਮੰਗਾਂ ਤੇ ਸਹਿਮਤੀ ਬਣ ਜਾਊਗੀ।
ਹਾਂਜੀ ਹਾਂਜੀ ਠੀਕ ਆ।
ਇਸ ਕਰਕੇ ਆਪਣੀ ਪੂਰੀ ਤਿਆਰੀ।